ਪੰਜਾਬ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ। ਦੱਸ ਦਈਏ ਕਿ ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਉਂਦੀ ਹੋਈ ਲਗਾਤਾਰ ਨਜ਼ਰ ਆ ਰਹੀ ਹੈ। ਇਸ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਪਿੰਡ ਤਰਖਾਨ ਮਾਜਰਾ ਦੇ ਵਿੱਚ ਪੰਜਾਬ ਦੇ ਲਾਅ ਐਂਡ ਆਰਡਰ ਦੇ DGP ਅਰਪਿਤ ਸ਼ੁਕਲਾ ਦੀ ਅਗਵਾਈ ਦੇ ਵਿੱਚ ਰੇਡ ਕੀਤੀ ਗਈ ਹੈ। ਇਸ ਦੌਰਾਨ ਕਈ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਸੁਦਾਗਰਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ। ਇਸ ਮੌਕੇ ਫਤਿਹਗੜ੍ਹ ਸਾਹਿਬ ਦੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਅਤੇ ਹੋਰ ਪੁਲਿਸ ਅਧਿਕਾਰੀ ਵੀ ਉੱਥੇ ਮੌਜੂਦ ਸਨ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ DGP ਅਰਪਿਤ ਸ਼ੁਕਲਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਲਈ ਕਾਸਕੋ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੇ ਤਹਿਤ ਨਸ਼ਾ ਵੇਚਣ ਵਾਲੇ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਉੱਥੇ ਮੌਜੂਦ ਇੱਕ ਵਿਅਕਤੀ ਦਾ ਇਹ ਵੀ ਕਹਿਣਾ ਹੈ ਕਿ ਨਸ਼ੇ ਦਾ ਕਾਰੋਬਾਰ ਬੰਦ ਹੋਣਾ ਚਾਹੀਦਾ ਹੈ। ਇਸ ਨਸ਼ੇ ਨੇ ਕਈ ਘਰ ਉਜਾੜ ਦਿੱਤੇ, ਉਸ ਦਾ ਪੁੱਤ ਵੀ ਇਸ ਨਸ਼ੇ ਦੀ ਭੇਟ ਚੜ੍ਹ ਗਿਆ। ਤਾਂ ਇਹ ਪੰਜਾਬ ਪੁਲਿਸ ਦੇ ਐਕਸ਼ਨ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਚਲਾਈ ਗਈ ਤੇ ਇਸ ਮੁਹਿੰਮ ਦੇ ਵਿੱਚ ਪੰਜਾਬ ਪੁਲਿਸ ਨੇ ਪਿੰਡ ਦੇ ਘਰਾਂ ਦਾ ਕੋਨਾ-ਕੋਨਾ ਫਰੋਲ ਦਿੱਤਾ। ਇਸ ਬਾਬਤ ਕੀ ਕੁਝ ਕਹਿਣਾ ਹੈ ਲਾਅ ਐਂਡ ਆਰਡਰ ਦੇ DGP ਅਰਪਿਤ ਸ਼ੁਕਲਾ ਦਾ ਤੇ ਉੱਥੇ ਮੌਜੂਦ ਲੋਕਾਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਪੰਜਾਬ ਦੇ ਤਿੰਨ ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਹਦਾ ਮੁੱਖ ਉਦੇਸ਼ ਹੈ ਕਿ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮਗਲਰਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਇਸੇ ਦੇ ਤਹਿਤ ਅੱਜ ਮੈਂ ਇੱਥੇ ਆਇਆ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ, ਇੱਥੇ ਸਰਹੰਦ 'ਚ ਜਿਹੜੀ ਸਰਚ ਆਪਰੇਸ਼ਨਸ ਚੱਲ ਰਹੇ ਹੈ, ਉਹਨੂੰ ਸੁਪਰਵਾਈਜ਼ ਕਰਨ ਲਈ। ਇਹਨਾਂ ਆਪਰੇਸ਼ਨਸ ਦੇ ਵਿੱਚ ਪਾਰਟਿਸਿਪੇਟ ਔਰ ਸੁਪਰਵਿਜ਼ਨ ਲਈ ਚੰਡੀਗੜ੍ਹ ਤੋਂ ਸੀਨੀਅਰ ਅਫਸਰਸ ਦੀ ਵੀ ਡਿਊਟੀ ਲਾਈ ਗਈ ਹੈ, ਤਾਂ ਕਿ ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਇਹਨਾਂ ਆਪਰੇਸ਼ਨਸ ਨੂੰ ਸੁਪਰਵਾਈਜ਼ ਕਰਨ। ਔਰ ਇਹਦਾ ਇੱਕ ਬਹੁਤ ਚੰਗਾ ਹੁੰਗਾਰਾ ਸਾਨੂੰ ਮਿਲ ਰਿਹਾ ਹੈ, ਲੋਕਾਂ ਦਾ ਸਹਿਯੋਗ ਮਿਲਣਾ ਸ਼ੁਰੂ ਹੋ ਗਿਆ ਔਰ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਦਾ ਸਹਿਯੋਗ ਲੋਕਾਂ ਦਾ ਮਿਲ ਰਿਹਾ ਹੈ ਔਰ ਜਿਸ ਤਰ੍ਹਾਂ ਸਾਡੀ ਫੋਰਸ ਮਿਹਨਤ ਨਾਲ ਕੰਮ ਕਰ ਰਹੀ ਹੈ, ਇਸ ਡਰੱਗ ਦੇ ਕੋਹੜ ਨੂੰ ਅਸੀਂ ਛੇਤੀ ਪੰਜਾਬ ਤੋਂ ਹਟਾਵਾਂਗੇ।
ਉਸ ਤੋਂ ਬਾਅਦ ਵੱਲੋਂ ਜੀ ਮੇਰੇ ਤੇ ਇੱਕ ਪਰਚਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਜੀ ਮੇਰਾ ਬੇਟਾ ਗੁਜ਼ਰ ਗਿਆ ਜੀ ਆਪਣੇ 19 ਸਾਲ ਦਾ ਜੀ। ਇੱਕ ਮੇਰੀ 24 ਸਾਲ ਦੀ ਬੇਟੀ ਗੁਜ਼ਰ ਗਈ। ਫਿਰ ਮੇਰੇ ਬੇਟੇ ਨੇ ਕੋਰਟ ਮੈਰਿਜ ਕਰਾਇਆ ਜੀ ਆਪਣੇ ਚੰਡੀਗੜ੍ਹ, ਤੇ ਉਹਨਾਂ ਨੇ 12ਵੀਂ ਪਾਸ ਆ ਬੇਟਾ ਜੀ, 12ਵੀਂ ਮੇ 9 ਪਾਸ ਆ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਇਹ ਕੰਮ ਤੋਂ ਨਫ਼ਰਤ ਕਰੋ। ਉਸ ਤੋਂ ਬਾਅਦ ਹੀ ਆਪਾਂ ਨੇ ਇਸ ਲੜ ਛੱਡ ਦਿੱਤਾ ਜੀ, ਆਪਾਂ ਆਪਣੇ ਬੱਚੇ ਮਰ ਗਏ।
ਜੀ, ਤੁਹਾਨੂੰ ਨਸੀਹਤ ਕਿੱਥੋਂ ਮਿਲੀ ਇਹ ਕੰਮ ਛੱਡਣ ਦੀ?
ਨਸੀਹਤ ਮੈਨੂੰ ਇੱਥੋਂ ਮਿਲੀ ਹੈ ਜੀ, ਜਦ ਤੋਂ ਮੇਰੀ ਬੇਟੀ ਤੇ ਬੇਟਾ ਗੁਜ਼ਰ ਗਏ, ਫਿਰ ਮੈਨੂੰ ਠੋਕਰ ਲੱਗ ਗਈ।
ਜੀ।
ਹਾਂਜੀ।
ਤੇ ਤੁਹਾਡੇ ਬੇਟੇ ਨੇ ਵੀ ਕਦੇ ਕਿਹਾ ਸੀ ਕਿ ਮੈਂ ਘਰ ਛੱਡ ਦੂੰਗਾ ਜੇਕਰ ਐਵੇਂ ਦਾ ਕੰਮ?
ਨਹੀਂ, ਇਹਨੇ ਨਹੀਂ ਕਿਹਾ ਸੀ, ਇਹ ਤਾਂ ਜੀ ਆਪਣਾ ਬਸ ਪੈਨਸ਼ਨ ਜਾਂਦਾ ਸੀ। ਇਹ ਛੋਟਾ ਬੇਟਾ, ਇਹਨੇ ਮੈਨੂੰ ਜੀ ਸੁਧਾਰਤਾ ਤੇ ਕਹਿੰਦਾ ਵੀ ਬੇਟਾ ਡੈਡੀ ਇਹ ਕੰਮ ਨਹੀਂ ਕਰਨਾ ਬਸ, ਨਹੀਂ ਮੈਂ ਘਰੋਂ ਬਾਹਰ ਨਿਕਲ ਜੂੰਗਾ।
ਫਿਰ ਉਸ ਦਿਨ ਤੋਂ ਬਾਅਦ ਤੁਸੀਂ?
ਉਸ ਤੋਂ ਬਾਅਦ ਮੈਂ ਕਬਾੜੇ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ ਕਰੀ ਜੀ।
ਠੀਕ ਹੈ। ਤੇ ਕੀ ਅਪੀਲ ਕਰਦੇ ਤੁਸੀਂ ਲੋਕਾਂ ਨੂੰ?
ਅਪੀਲ ਇਹੀ ਕਰਦੇ ਵੀ ਇਹ ਕੰਮ ਦੇ ਵਿੱਚ ਕੁਛ ਨਹੀਂ ਹੈਗਾ ਜੀ, ਛੱਡੋ ਪਰੇ, ਠੀਕ ਹੈ ਨਾ, ਇਹ ਕੰਮਾਂ 'ਚ ਕੁਛ ਨਹੀਂ ਹੈਗਾ, ਕੋਈ ਜਿੰਨਾ ਕਰੀਦਾ ਉਹ ਲੱਗ ਜਾਂਦਾ ਜੀ, ਫਿਰ ਜਦ ਸਜ਼ਾ ਕੱਢਦੇ ਆ, ਜੇਲ੍ਹਾਂ 'ਚ ਘੁੰਮਦੇ ਦਾ ਫਾਇਦਾ ਕੋਈ ਨਹੀਂ ਜੀ। ਠੀਕ ਹੈ।